ਅਸੀਂ ਗਏ ਸੀ ਗੁੱਡੀਆਂ ਨੂੰ ਲੋਹੜੀ ਦੇਣ ਜੀ, ਸਾਡਾ ਤਾਲਾ ਲੱਗਾ ਸੀ, ਤਾਲਾ ਤੋੜ ਤੇ ਅੰਦਰ ਵੜੇ ਜੀ, ਮੇਰੀ ਤੋੜ ਫਾੜ ਕੀਤੀ ਜੀ, ਤਿੰਨ ਲੱਖ ਦਾ ਮੇਰਾ ਨੁਕਸਾਨ ਕਰ ਗਏ ਜੀ।
ਲੋਨ ਕਰਾਇਆ ਗੁੜੀਆਂ ਨੂੰ ਦਾਜ ਦੇਣਾ ਸੀ ਤਾਂ
ਤਰਵੰਜਾ ਹਜ਼ਾਰ ਮੈਂ ਲੋਨ ਕਰਵਾਇਆ ਸੀ, ਪੈਸੇ ਘਰੇ ਪਏ ਸੀ, ਉਹ ਤਰਵੰਜਾ ਹਜ਼ਾਰ ਰੁਪਈਆ ਵੀ ਮੇਰਾ ਵੀ ਕੱਢ ਤੇ ਲੈ ਗਿਆ ਜੀ। ਗੋਲੀਆਂ ਇਹਨਾਂ ਚਲਾ ਤੇ। ਮੈਨੂੰ ਤਾਂ ਗੁੜੀਆ ਕੋਲ ਸੀ, ਮੈਨੂੰ ਪਿੰਡ ਵਾਲਿਆਂ ਦੱਸਿਆ ਬਾਅਦ ਚ ਵੀ ਤੁਹਾਡਾ ਆਹ ਨੁਕਸਾਨ ਹੋ ਗਿਆ।
ਜੇ ਬੱਚੇ ਨਾਲ ਕੋਈ ਲੜਾਈ ਹੋਈ ਸੀ ਗਾ ਬਾਹਰ ਅੰਦਰ ਬਾਅਦ ਚ ਗੱਲ ਕਰ ਲੈਂਦੇ।
ਇੱਕ ਮਹੀਨੇ ਪਹਿਲਾਂ। ਪਰਮਜੀਤ।
ਪਰਮਜੀਤ, ਕਿੱਥੋਂ ਰਹਿੰਦੇ ਹੋ?
ਅਸੀਂ ਇੱਥੋਂ ਦੇ ਰਹਿਣ ਵਾਲੇ।
ਤੇ ਕੀ ਦੇਖਿਆ ਜੀ?
ਇੱਥੇ ਗੋਲੀਆਂ ਚੱਲੀਆਂ ਦੇਖੀਆਂ, ਤੀਹ ਚਾਲੀ ਜਣੇ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਵਾਧੂ ਗੋਲੀਆਂ ਚੱਲੀਆਂ, ਤੀਹ ਚਾਲੀ ਗੋਲੀਆਂ ਉਹਨਾਂ ਚਲਾਈਆਂ।
ਕਿਸ ਤਰ੍ਹਾਂ ਆਏ?
ਪਤਾ ਹੀ ਨਹੀਂ ਲੱਗਾ, ਇਸ ਤਾਂ ਪੈਸ ਅਸੀਂ ਬਾਹਰ ਨਿਕਲੇ ਸਾਂ, ਇੱਧਰ ਆਣ ਕੇ ਵੇਖਿਆ ਵੀ ਕੀ ਹੋ ਗਿਆ, ਤੇ ਕਹਿੰਦੇ ਵੀ ਤੁਹਾਨੂੰ ਵੀ ਭੁੰਨ ਦੇਵਾਂਗੇ ਅਸੀਂ।
ਸੁੱਤੇ ਪਏ ਸੀ ਤੁਸੀਂ? ਸੁੱਤੇ ਪਏ ਸੀ?
ਹਾਂਜੀ, ਸੁੱਤੇ ਪਏ ਉੱਠੇ ਸੀ।
ਤੇ ਘਰ ਬੰਦ ਸੀ?
ਹਾਂਜੀ, ਬੰਦ ਸੀਗਾ।
ਕਿਤੇ ਗਏ?
ਹਾਂਜੀ, ਗੁੱਡੀਆ ਕੋਲੇ ਗਿਆ ਸੀ ਲੋਹੜੀ ਲੈ ਕੇ।
ਹਾਂ ਹਾਂ।
ਹਾਂਜੀ।
ਤੇ ਘਰ ਦੇ ਕੀ ਹੋਰ ਵੀ ਕੀਤਾ ਨੁਕਸਾਨ?
ਘਰ ਦਾ ਵਾਧੂ ਨੁਕਸਾਨ ਤੁਹਾਡੇ ਸਾਹਮਣੇ ਹੀ ਆ।
ਕੀ ਕੁਛ ਕੀਤਾ?
ਆਵੇ ਕੋਈ ਛੱਡਿਆ ਹੀ ਨਹੀਂ, ਨਾ ਕੋਈ ਕੌਲੀ ਨਾ ਕੋਈ ਗਲਾਸ, ਸਾਰੀ ਤੋੜ ਭੰਨ ਕਰਤੀ।
ਹੁਣ ਪੁਲਿਸ ਕੀ ਮੰਗ ਕਰਦੀ?
ਪੁਲਿਸ ਇਨਸਾਫ ਹੀ ਆ ਮੰਗਦੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਇਨਸਾਫ ਹੀ ਮੰਗਦੇ। ਹਾਂਜੀ।
ਕੀ ਨਾਮ ਤੁਹਾਡਾ ਜੀ?
ਗੁਰਬਚਨ ਸਿੰਘ ਜੀ।
ਸਰਪੰਚ ਜੀ?
ਨਹੀਂ ਜੀ, ਸਾਹਿਬ ਕਰ ਸਰਪੰਚ ਹੀ ਲੈ ਕੇ ਲੜਾਂਗੇ, ਸਰਪੰਚ ਹੀ ਲੜਾਂਗੇ ਐਤਕੀ। ਸਰਪੰਚ ਦਾ ਹੀ ਕੰਮ ਕਰੀਦਾ ਵੈਸੇ ਤਾਂ।
ਕਿਹੜੇ ਪਿੰਡ?
ਪਿੰਡ ਉੱਲਾ ਕੇ ਆਪਣਾ ਜੀ, ਉਂਡੇ ਉੱਲਾ ਕੇ।
ਤੇ ਤੇ ਇਹ ਕੀ ਹੋਇਆ?
ਇਹ ਵੀਰ ਜੀ ਕੋਈ ਰਾਤ ਅਣਪਛਾਤੇ ਬੰਦੇ ਹੈ, ਰਾਤ ਨੂੰ ਸਾਢੇ ਦਸ ਪੌਣੇ ਗਿਆਰਾਂ ਵਜੇ ਕਰੀਬ ਤੀਹ ਪੈਂਤੀ ਬੰਦੇ ਆ। ਘਰ ਨੂੰ ਤਾਲਾ ਲੱਗਿਆ ਸੀ। ਹੁਣ ਪਤਾ ਨਹੀਂ ਕਿ ਪੁਰਾਣੀ ਰੰਜਿਸ਼ ਦੀ, ਪਹਿਲਾਂ ਛੇ ਮਹੀਨੇ ਸਾਡੇ ਪਹਿਲਾਂ ਗੋਲੀ ਚੱਲੀ ਪਿੰਡ ਦੇ ਵਿੱਚ, ਉਦੋਂ ਵੀ ਅਸੀਂ ਕੋਈ ਸਿਰਾ ਨਹੀਂ ਚੱਕਿਆ, ਪਿੰਡ ਨੇ ਉਦਮ ਨਹੀਂ ਕੀਤਾ, ਚਲੋ ਕੋਈ ਗੱਲ ਨਹੀਂ, ਉਹਦੀ ਆਪਸੀ ਰੰਜਿਸ਼ 'ਚ ਕੋਈ ਚੱਕਰ ਨਹੀਂ। ਇਹ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਘਰ ਆਏ ਆ, ਪੂਰੇ ਘਰ ਦਾ ਨੁਕਸਾਨ ਕਰ ਗਏ ਆ। ਜੇ ਕੋਈ ਘਰ ਜੀਵ ਦਾ ਘਰ ਜੀਵ ਮਾਰ ਜਾਣਾ ਸੀ ਨਾ, ਪੱਚੀ ਤੀਹ ਫਾਇਰ ਕੀਤੇ ਘਰ ਨਾ ਆ, ਬੱਚੇ ਚੱਕ ਕੇ ਲੈ ਗਏ ਘਰ। ਤੁਸੀਂ ਤੁਹਾਨੂੰ ਸਾਰਾ ਵਿਖਾਉਂਦੇ ਨੇ ਜਿਹੜੇ ਮਿਲੇ ਇੱਕ ਦੋ ਪਏ ਆ, ਬਾਕੀ ਉਸ ਤੋਂ ਬਾਅਦ ਘਰ ਖੁੱਲ੍ਹਾ ਸੀ, ਬੱਚੇ ਬੁੱਚੇ ਲੈ ਗਏ ਚੱਕ ਕੇ। ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ ਤੇ ਸਾਡੇ ਪਿੰਡ ਦਾ ਬਚਾਅ ਕੀਤਾ ਜਾਵੇ।
ਘਰ ਬੰਦ ਸੀਗਾ?
ਘਰ ਬੰਦ ਸੀਗਾ ਜੀ।
ਘਰ ਬੰਦ ਨੂੰ ਨਿਸ਼ਾਨਾ ਬਣਾਇਆ?
ਨਿਸ਼ਾਨਾ ਬਣਾਇਆ ਗਿਆ ਜੀ ਘਰ ਬੰਦ ਨੂੰ ਜੀ।
ਤੇ ਹੋਰ ਕੀ ਤੋੜ ਭੰਨ?
ਦੇਖੋ ਤੁਹਾਡੇ ਸਾਹਮਣੇ ਕੋਈ ਚੀਜ਼ ਛੱਡੀ ਨਹੀਂ ਘਰ ਦੇ ਵਿੱਚ ਜੀ। ਇਹ ਸਾਰਾ ਕਿਸ਼ਤਾਂ ਤੇ ਸਮਾਨ ਲੈ ਕੇ ਗਰੀਬਾਂ ਘਰਾਂ ਨੇ ਬਣਾਇਆ, ਕੋਈ ਜਾਇਦਾਦ ਦੇ ਮਾਲਕ ਤਾਂ ਹੈ ਨਹੀਂ ਗੇ।
ਪੁਰਾਣੀ ਰੰਜਿਸ਼ ਸੀ?
ਅੱਜ ਕੋਈ ਪੁਰਾਣੀ ਰੰਜਿਸ਼ ਮੁੰਡਿਆਂ ਦੇ ਆਪਸ ਵਿੱਚ ਰੰਜਿਸ਼ ਰੰਜਿਸ਼ ਆਪਣੀ ਬਾਹਰ ਕੱਢਣ, ਘਰ ਜੇ ਘਰ ਕਰ ਲੈਂਦੇ ਤਾਂ ਸਾਰਾ ਚ ਪਰਿਵਾਰ ਮਾਰ ਦੇਣਾ ਇਹਨਾਂ ਨੇ।
ਹੁਣ ਪੁਲਿਸ ਵੱਲੋਂ ਕੋਈ ਕਾਰਵਾਈ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ। ਦਰਖਾਸਤ ਦੇ ਕੇ ਕੋਈ ਪਹੁੰਚੇ ਨਹੀਂ, ਕਿਸੇ ਨੇ ਸੁਣਿਆ ਹੀ ਨਹੀਂਗਾ। ਸਾਡੇ ਪ੍ਰਸ਼ਾਸਨ ਨੂੰ ਇਹੀ ਮੰਗ ਵੀ ਸਾਡੇ ਪਿੰਡ ਦੇ ਇਨਸਾਫ ਕੀਤਾ ਜਾਵੇ। ਇਹ ਸਾਡੇ ਪਿੰਡ 'ਚ ਬਾਰ-ਬਾਰ ਇਹ ਵਾਰਦਾਤਾਂ ਕਿਉਂ ਹੁੰਦੀਆਂ ਨੇ? ਇਹ ਸਾਰਾ ਮਜ਼੍ਹਬੀ ਸਿੱਖ ਵਾਲਮੀਕੀ ਤਬਕਾ ਬੈਠਾ ਇੱਥੇ, ਕੋਈ ਬੰਦਾ ਸਾਡੀ ਗੱਲ ਸੁਣ ਕੇ ਖੁਸ਼ ਹੀ ਨਹੀਂਗਾ।
ਪੁਲਿਸ ਦੀ ਕੋਈ ਢਿੱਲੀ ਕਾਰਗੁਜ਼ਾਰੀ ਦੇਖੀ?
ਪੁਲਿਸ ਦੀ ਪੁਲਿਸ ਢਿੱਲ, ਪੂਰੀ ਢਿੱਲ ਜੀ। ਪੁਲਿਸ ਕੱਲ੍ਹ ਦਰਖਾਸਤ ਦਿੱਤੀ ਪੰਜ ਸਵੇਰੇ ਜਾ ਕੇ ਦਸ ਵਜੇ, ਉਸ ਤੋਂ ਬਾਅਦ ਕੱਲ੍ਹ ਪੂਰਾ ਦਿਨ ਗਿਆ, ਚਲ ਅੱਜ ਵੇਖੋ ਬਾਰਾਂ ਇੱਕ ਵਜੇ ਚੱਲਿਆ, ਕੋਈ ਪਹੁੰਚਿਆ ਹੀ ਨਹੀਂਗਾ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਜ਼ਰੂਰ ਹੋਣੀ ਚਾਹੀਦੀ ਜੀ, ਬਣਦੀ ਸਜ਼ਾ ਮਿਲਣੀ ਚਾਹੀਦੀ ਦੋਸ਼ੀਆਂ ਨੂੰ।
ਕੀ ਨਾਮ ਤੁਹਾਡਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਕਿੱਥੇ ਰਹਿੰਦੇ ਹੋ?
ਹਾਂ, ਇਹੀ ਪਿੰਡ ਹੈ ਮੇਰਾ ਜੀ, ਇਹੀ ਘਰ ਹੈ, ਕੁੰਡੇ ਪਿੰਡ ਜੀ।
ਕਿਹੜਾ ਪਿੰਡ ਹੈ? ਹਾਂਜੀ, ਕੀ ਹੋਇਆ ਜਿਹੜਾ?
ਹਾਂ ਜੀ, ਆਮ ਜਿਹੜੇ ਕਾਂਡ ਹੋਇਆ ਜੀ, ਮੈਂ ਗਿਆ ਸੀ ਗੁੜੀਆਂ ਨੂੰ ਲੋਹੜੀ ਦੇਣ ਜੀ, ਤੇ ਬਾਅਦ ਚ ਸਾਨੂੰ ਪਿੰਡ ਵਾਲੇ ਬਾਅਦ ਚ ਦੱਸਿਆ ਜੀ ਮੇਰੀ ਭੰਨ ਤੋੜ ਸਾਰਾ ਕੁਝ ਕਰ ਗਿਆ ਜੀ।
ਹੂੰ ਹੂੰ ਹੂੰ
ਫਿਰ ਮੈਂ ਕੱਲ੍ਹ ਆਇਆ ਸੀ, ਕੱਲ੍ਹ ਫਿਰ ਮੈਂ ਮੰਗ ਕੀਤੀ ਪੁਲਿਸ ਨੂੰ, ਮੈਂ ਜੀ ਮੇਰੇ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ ਜੀ, ਮੈਨੂੰ ਨਾ ਹੱਕ ਜਿਹੜਾ ਮੇਰਾ ਬਣਦਾ ਮੈਨੂੰ ਦਿੱਤਾ ਜਾਣਾ, ਇਨਸਾਫ ਦੇਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਸਾਨੂੰ ਤਾਂ ਜੀ।
ਤੇ ਹੁਣ ਜਿਹੜੀ ਇਹ ਗੋਲੀਆਂ ਵੀ ਚੱਲੀਆਂ, ਭੰਨ ਤੋੜ ਵੀ ਕੀਤੀ ਹੈ, ਕਿੰਨੇ ਕੁ ਫਾਇਰ ਕੀਤੇ ਨੇ?
ਹਾਂਜੀ ਹਾਂਜੀ ਹਾਂਜੀ।
ਘਰ ਦੇ ਬੰਦ ਪਏ ਸੀ ਕਿ
ਫੈਰ ਹੁਣ ਮੈਂ ਤਾਂ ਘਰੇ ਨਹੀਂ ਹੈਗਾ ਜੀ, ਆਮ ਆਪਣੇ ਘਰ ਆਂਢ ਗੁਆਂਢ ਕਹਿੰਦਾ ਜੀ ਬਹੁਤ ਫਾਇਰਿੰਗ ਹੋਈ ਜੀ।
ਕੀ ਮਿਲੇ ਨੇ ਅੰਦਰੋਂ ਜਿਹੜੇ?
ਹਾਂਜੀ,
ਅੰਦਰੋਂ ਕੀ ਮਿਲੇ ਨੇ ਤੁਹਾਡੇ ਕੋਲ
ਕਿਵੇਂ?
ਕਾਰਤੂਸ ਮਿਲੇ ਜੀ।
ਜਿਹੜੇ ਗੋਲੀਆਂ?
ਦੋ ਕਾਰਤੂਸ ਜੀ ਮੈਨੂੰ ਤਾਂ ਲੱਭੇ ਜੀ, ਬਾਕੀ ਅੰਦਰ ਭੱਜ ਟੁੱਟ ਹੋਈ, ਹੋ ਸਕਦਾ ਹੋਰ ਵੀ ਕੋਈ ਬਰਾਮਦ ਹੋ ਹੀ ਜਾਣ।
ਹਾਂ, ਹੂੰ ਬੰਦ ਪਏ ਘਰ ਦੇ?
ਹਾਂ ਹਾਂ, ਬੰਦ ਪਿਆ ਸੀ ਘਰ ਜੀ, ਬੰਦ ਤਾਲਾ ਤੋੜ ਤੇ ਅੰਦਰ ਵੜੇ ਜੀ, ਮੇਰਾ ਸਭ ਨੁਕਸਾਨ ਕੀਤਾ।
ਹੂੰ। ਕੀ ਰੰਜਿਸ਼ ਪੁਰਾਣੀ ਕੋਈ?
ਕੋਈ ਰੰਜਿਸ਼ ਪੁਰਾਣੀ ਸੀ, ਛੇ ਮਹੀਨੇ ਤੋਂ ਪਹਿਲਾਂ ਸਗੋਂ ਗੋਲੀਆਂ ਚਲਾ ਤੇ ਗਏ ਸੀ ਸਾਡੇ ਪਿੰਡ ਜੀ, ਉਦੋਂ ਵੀ ਮੇਰਾ ਬੱਚਾ ਮਸਾਂ ਬਚਿਆ ਸੀ ਜੀ।
ਹਾਂ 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 ਹਾਂ।
ਤੇ ਹੁਣ ਇਹੀ ਫੇਰ ਉਹ ਆ ਗਏ ਨੇ, ਫੇਰ ਗਏ, ਇਹੀ ਰੰਜਿਸ਼ ਹੋ ਗਈ ਹੈ।
ਕਾਰਵਾਈ ਦੀ ਹੁਣ
ਕਾਰਵਾਈ ਮੈਨੂੰ ਮੰਗ ਪੂਰੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਵੱਲੋਂ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ ਆ ਕੇ?
ਕੀਤੀ ਜੀ, ਕਾਰਵਾਈ ਕੀਤੀ, ਐਮ ਆਰ ਆਈ ਸਾਰੇ ਉਹ ਆਪਣਾ ਦਰਖਾਸਤ ਲਿਖਵਾਤੇ ਆ ਜੀ। ਗੱਲ ਹੋਈ ਸੀ, ਕਹਿੰਦੇ ਜੀ ਅਸੀਂ ਆ ਤੇ ਮੌਕਾ ਦੇਖ ਕੇ।
ਅਜੇ ਕਾਰਵਾਈ ਨਹੀਂ ਹੋਈ।
ਕਾਰਵਾਈ ਨਹੀਂ ਹਾਲੇ ਜੀ।
ਮੰਗ ਹੁਣ ਇਨਸਾਫ਼।
ਹਾਂ, ਇਨਸਾਫ ਚਾਹੀਦਾ ਮੈਨੂੰ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨ ਹੈ ਜੀ।
ਅਮਨ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਾਂ ਕੁੰਡਿਆਂ ਦੇ ਰਹਿਣ ਵਾਲੇ ਜੀ।
ਤੇ ਜਿਹੜੀ ਇਹ ਗੋਲੀ ਚੱਲੀ ਹੈ, ਕੀ ਹੋਇਆ ਹੈ?
ਇਹ ਜੀ ਛੇ ਕੁ ਮਹੀਨੇ ਪਹਿਲਾਂ ਵੀ ਸਾਡੇ ਪਿੰਡ ਗੋਲੀ ਚਲਾ ਕੇ ਗਏ ਸੀ, ਉਸੇ ਰੰਜਿਸ਼ ਨੂੰ ਉਦੋਂ ਰਾਜੀਨਾਮਾ ਹੋ ਗਿਆ ਬੰਦਿਆਂ ਨੇ ਪਾ ਪੂ ਕੇ। ਫਿਰ ਇਹ ਰਾਤ ਦਸ ਵਜੇ ਦੇ ਕਰੀਬ ਆਏ ਆ, ਸਾਢੇ ਨੌ ਦਸ ਵਜੇ। ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਡਰਦੇ, ਸਾਰਿਆਂ ਕੋਲੇ ਗੋਲੀਆਂ ਸੀ, ਸਾਰੇ ਪਿਸਟਲ ਸੀ, ਮੰਨ ਲਾ ਨੰਗੇ ਹਥਿਆਰ ਲੈ ਕੇ ਆਏ ਸੀ, ਰੱਜੇ ਸੀ ਗੋਲੀ ਸਿੱਕੇ ਦੇ, ਨਸ਼ੇ ਪੱਤੇ ਵਾਲੇ ਮੁੰਡੇ ਸੀ ਸਾਰੇ।
ਕਿੰਨੇ ਕੁ ਕਿੰਨੇ ਕੁ ਬੰਦੇ ਸੀ?
ਘੱਟ ਤੋਂ ਘੱਟ ਹੋਣੇ ਜੀ ਪੱਚੀ ਤੀਹ ਜਣੇ,
ਹਾਂ, ਹਰੇਕ ਹੱਥ ਹਥਿਆਰ ਸੀ?
ਸਾਰਿਆਂ ਕੋਲੇ ਹਥਿਆਰ ਸੀ ਤਕਰੀਬਨ ਜੀ।
ਗੋਲੀਆਂ ਕਿੰਨਾ ਚਲਾਈਆਂ?
ਗੋਲੀਆਂ ਘੱਟ ਤੋਂ ਘੱਟ ਪੱਚੀ ਤੀਹ ਫਾਇਰ ਕੀਤੇ ਆ ਜੀ, ਪੱਚੀ ਤੀਹ ਫਾਇਰ ਕੀਤੇ ਆ, ਨਾਲ ਕਾਪੇ ਹਥਿਆਰ ਸੰਦ ਸਾਰਿਆਂ ਕੋਲ ਹੈਗਾ ਸੀ।
ਕੀ ਪੁਰਾਣੀ?
ਤਾਂ ਹੀ ਤਾਂ ਪਿੰਡ ਵਾਲੇ ਨਿਕਲੇ ਨਹੀਂ ਡਰਦੇ ਫਿਰ ਰਾਤ ਨੂੰ ਜੀ, ਉਹ ਟਾਈਮ ਗਲਤ ਸੀ ਤੇ ਆਂਢ ਗੁਆਂਢ ਵੀ ਬੱਚੇ ਸੀ ਸਾਰਿਆਂ ਦੇ, ਹੁਣ ਕਿਵੇਂ ਸੀ ਤੇ ਵਾਰਨਿੰਗ ਦਿੰਦੇ ਸੀ ਆ ਜਾਓ ਜਿੰਨੇ ਆ ਜਾਓ। ਜਰਾ ਦੱਸ ਕੇ ਆਉਂਦੇ ਜਾਂ ਗੱਲ ਕਰਦੇ ਫਿਰ ਪਿੰਡ 'ਚੋਂ ਅਸੀਂ ਲੰਘਣ ਕਿਵੇਂ ਦਿੰਦੇ। ਦਸ ਵਜੇ ਦਾ ਟਾਈਮ ਸੀ ਰਾਤ ਦਾ, ਤਾਂ ਕਰਕੇ ਸਾਡੇ ਕੋਲ ਕੁਛ ਹੋਇਆ ਨਹੀਂ।
ਇਹ ਕਿੱਥੋਂ ਆਏ?
ਇਹ ਸ਼ਹਿਰ ਦੇ ਬਸਤੀਆਂ ਦੇ ਜੀ, ਆਵਾ ਬਸਤੀ ਤੇ ਬੋਰੀਆਂ ਵਾਲੀ ਬਸਤੀ ਦੇ ਸੀ, ਬਾਕੀ ਆਸੇ-ਪਾਸੇ ਬਸਤੀ ਦੇ ਹੋਣੇ ਜੀ।
ਪੁਲਿਸ ਇਹਨਾਂ ਰੋਕਦੀ ਨਹੀਂ ਪਿੰਡ ਦੀ?
ਪੁਲਿਸ ਦੇ ਕੋਲੇ ਚੱਕੀ ਫਿਰਦੇ ਆ ਜੀ ਦੋ ਦੋ ਹਥਿਆਰ, ਮਾਵਾਂ ਨੇ ਦੋ ਦੋ ਬੰਦੇ ਰੱਖੇ ਆ, ਜਵਾਕਾਂ ਨੇ ਦੋ ਦੋ ਪਿਸਤੌਲ ਟੰਗੇ ਆ, ਸ਼ਰੇਆਮ ਸ਼ਹਿਰ 'ਚ ਹੈਗੇ ਵਾਧੂ ਜੀ।
ਸ਼ਰੇਆਮ।
ਗੁੰਡਾਗਰਦੀ ਕੀ ਜੀ, ਪਿੰਡ ਸਾਡੇ ਕੰਮਕਾਰ ਵਾਲੇ ਬੰਦੇ ਜਦੋਂ ਜਾਂਦੇ ਆ ਤੇ ਲੁੱਟ ਖੋਹ ਕਰ ਲੈਂਦੇ ਆ। ਇੱਧਰੋਂ ਝਰਾਲਾਂ ਤੇ ਲੁੱਟ ਲੈਂਦੇ ਆ, ਇੱਕ ਆ ਫਾਟਕਾਂ ਤੇ ਖੜ੍ਹਦੇ ਆ, ਉੱਧਰੋਂ ਆਪਣੇ ਕਿਆ ਨਾਮ ਕਿਲ੍ਹੇ ਵਾਲੇ ਚੌਂਕ 'ਚ ਖੜ੍ਹਦੇ ਆ, ਸਾਰੇ ਚੋਰ ਹੀ ਆ ਜੀ।
ਇਹ ਘਰ ਜਿਹੜਾ ਬੰਦ ਪਿਆ ਸੀ?
ਇਹ ਘਰੇ ਨਹੀਂ ਆਏ ਸੀ ਜੀ, ਇਹ ਤਿੰਨ ਤਿੰਨ ਚਾਰ ਦਿਨਾਂ ਤੋਂ ਗਏ ਹੋਏ ਸੀ ਕਿਤੇ ਰਿਸ਼ਤੇਦਾਰੀ ਤੇ।
ਹਾਂ ਹਾਂ
ਇਹ ਲੋਹੜੀ ਦੇਣ ਗਏ ਸੀ ਗੁੜੀਆ ਕੋਲੇ।
ਹਾਂ ਹਾਂ।
ਇਹਦਾ ਅਸੀਂ ਕੱਲ੍ਹ ਜੀ ਤੜਕੇ ਇਹਨਾਂ ਨੂੰ ਫਿਰ ਬੁਲਾਇਆ ਫੋਨ ਕਰਕੇ, ਫਿਰ ਆਏ ਆ।
ਕਿੰਨਾ ਕੁ ਸਮਾਨ ਤੋੜ ਭੰਨ?
ਤੁਹਾਡੇ ਸਾਹਮਣੇ ਜੀ, ਕੁਛ ਛੱਡਿਆ ਹੀ ਨਹੀਂ ਦਾ ਘਰ ਦੇ ਵਿੱਚ।
ਗੋਲੀਆਂ ਵੀ ਚੱਲੀਆਂ?
ਬਹੁਤ ਜੀ, ਤੀਹ ਪੈਂਤੀ ਤੋਂ ਜ਼ਿਆਦਾ ਫਾਇਰ ਕੀਤੇ ਹੋਣੇ ਆ। ਅਸੀਂ ਤਾਂ ਕਿਹਾ ਪਤਾ ਨਹੀਂ ਕੋਈ ਜੰਗ ਲੱਗ ਗਈ, ਕਿਉਂਕਿ ਨਾਲ ਇੱਧਰ ਸੀ ਤਾਂ ਪਾਕਿਸਤਾਨ ਵਾਲੇ ਤਾਂ ਬਾਅਦ ਚ ਪਤਾ ਲੱਗਾ ਪਿੰਡ 'ਚ ਸਾਡੇ ਫਾਇਰ ਹੋਈ ਜਾਂਦੇ ਇੰਨੇ।
ਤੇ ਕੋਈ ਪੁਲਿਸ ਵੱਲੋਂ ਆ ਕੇ ਆ ਕੇ ਕੋਈ ਕਾਰਵਾਈ ਨਹੀਂ ਕੀਤੀ?
ਅਜੇ ਤੱਕ ਤਾਂ ਆਈ ਨਹੀਂ ਜੀ। ਐਫ ਆਰ ਆਈ ਕਰਾ ਕੇ ਆਏ ਆ, ਪਿੰਡ ਪੰਚਾਇਤ ਗਈ ਸੀ ਕੱਲ੍ਹ ਸਾਰੀ ਸਾਡੀ, ਪੁਲਿਸ ਨੂੰ ਦੱਸ ਕੇ ਆਏ ਆ ਸਾਰਾ ਵਾਕਿਆ, ਵੀਡੀਓ ਵਿਖਾ ਕੇ ਆਏ ਜੀ।
ਕਿੰਨੇ ਵਜੇ ਕਿੰਨੇ ਵਜੇ ਦੀ ਕਿੰਨੇ ਵਜੇ ਦੀ ਘਟਨਾ?
ਇਹ ਰਾਤ ਦੀ ਘਟਨਾ ਹੈਗੀ ਜੀ, ਸਾਢੇ ਨੌ ਤੋਂ ਦਸ ਵਜੇ ਕਰੀਬ, ਦਸ ਕੁ ਵਜੇ ਦੀ ਘਟਨਾ।
ਹੁਣ ਕਾਰਵਾਈ ਦੀ ਮੰਗ?
ਹਾਂਜੀ, ਮੈਂ ਕਿਹਾ ਕੱਲ੍ਹ ਚਾਹੀਦੀ ਕਾਰਵਾਈ ਕਰਨੀ ਜੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਹੜੇ ਭੈਣ ਚੋ ਇੰਨੇ ਨੇ ਪਿਸਤੌਲ ਲਈ ਫਿਰਦੇ। ਪੁਲਿਸ ਆਪ ਨਾਲੇ ਮੈਨੂੰ ਤਾਂ ਲੱਗਦਾ ਮਹੀਨਾ ਲੈਂਦੀ ਆ, ਤਾਂ ਕਰਕੇ ਤਾਂ ਫੜਦੇ ਹੀ ਨਹੀਂ ਕਿਸੇ ਨੂੰ। ਦੋ ਦੋ ਪਿਸਤੌਲ ਆ ਸਾਰਿਆਂ ਕੋਲੇ, ਚਾਰ ਚਾਰ ਲਈ ਫਿਰਦੇ, ਘਰਾਂ 'ਚ ਹਥਿਆਰ ਵਾਧੂ ਹੈਗੇ ਇਹਨਾਂ ਦੇ।
ਚੱਲ ਰਹੀ ਆ।
ਨਹੀਂ ਨਹੀਂ, ਇਹਨਾਂ ਦੇ ਘਰ ਜਿਹੜੀ ਭੰਨ ਤੋੜ ਵੀ ਹੋਈ ਦੇਖੀ ਤੁਸੀਂ ਆ ਕੇ, ਕੀ ਸੀ?
ਹਾਂ, ਦੇਖੋ, ਭੰਨਤੋੜ ਜ਼ਰੂਰੀ ਆ, ਇਹ ਤਾਂ ਸਾਫ਼ ਗੱਲ ਹੈਗੀ ਆ, ਪਰ ਇਹ ਜਦ ਇਹਦਾ ਇਹਦਾ ਮੁੰਡਾ ਜਿਹੜਾ ਜਿਹਨਾਂ ਨੇ ਇਹਦੀ ਲਾਗ ਡਾਟ ਹੈਗੀ ਆ, ਉਹ ਜਦ ਤੱਕ ਸਾਨੂੰ ਸਾਹਮਣੇ ਨਹੀਂ ਆਉਂਦਾ, ਉਦੋਂ ਤੱਕ ਕੁਝ ਬੰਦੇ ਬਾਰੇ ਨਹੀਂ ਕਹਿ ਸਕਦੇ।
ਪੁਰਾਣੀ ਪੁਰਾਣੀ ਰੰਜਿਸ਼?
ਪੜਤਾਲ ਚੱਲ ਰਹੀ ਆ, ਤਫਤੀਸ਼ ਕਰਨ ਤੋਂ ਬਾਅਦ ਜਦ ਮਾਮਲਾ ਸਾਹਮਣੇ ਆਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।
ਪਰਿਵਾਰ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਹਾਂ,
ਉਹ ਜਿਹੜੀ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ ਪਰਿਵਾਰ ਦੇ ਜਿਹੜੇ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਕਿਵੇਂ? ਗੋਲੀਆਂ ਭਾਜੀ, ਜਿਹੜੀ ਗੋਲੀਆਂ ਨੇ, ਇਹ ਫੋਰੈਂਸਿਕ ਸਾਇੰਸ ਲੈਬੋਰਟਰੀ ਭੇਜਾਂਗੇ, ਉਹ ਦੱਸੇਗਾ ਗੋਲੀਆਂ ਫਰੈਸ਼ ਚੱਲੀਆਂ ਜਾਂ ਬਾਅਦ ਚ ਚੱਲੀਆਂ।
ਅਗਲੀ ਕਾਰਵਾਈ ਕੀਤੀ ਜਾ
ਅਗਲੀ ਗੱਲ ਕੀਤੀ ਜਾ ਰਹੀ ਹੈ। ਫਿਰ ਜਾ ਰਹੇ ਅਸੀਂ ਮੁਹੱਲੇ ਸਾਰੇ ਪਤਾ ਕੀਤਾ, ਇੱਕ ਦੋ ਬੰਦੇ ਇਲਾਵਾ ਹੋਰ ਕੋਈ ਨਹੀਂ ਦੱਸ ਰਿਹਾ। ਠੀਕ ਹੈ ਜੀ, ਬਾਕੀ ਅਸੀਂ ਆਪਣੇ ਪੜਤਾਲ ਤੇ ਪੜਤਾਲ ਕਰ ਰਹੇ ਹਾਂ ਤੇ ਜੋ ਪੜਤਾਲ ਸਾਹਮਣੇ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਫਿਰ ਜਾ ਅਸੀਂ ਕਾਰਵਾਈ ਕਰਨ ਜਾ ਰਹੇ ਹਾਂ। ਠੀਕ ਹੈ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, ਅਠਾਨਵੇਂ ਸੱਤ ਸੌ ਇੱਕੀ ਅਠਾਹਠ ਪੰਜ ਸੌ ਤ੍ਰਿਆਨਵੇਂ।